ਮਨਜਿੰਦਰ ਸਿਰਸਾ ਜਿਹੜਾ ਵਾ, ਉਹ ਇਤਿਹਾਸ ਨੂੰ ਗਲਤ ਤਰੀਕੇ ਦੇ ਨਾਲ ਵਰਤ ਰਿਹਾ ਔਰ ਸਿੱਖ ਕੌਮ ਜਿਹੜੀ ਆ ਮਨਜਿੰਦਰ ਸਿਰਸੇ ਦੀਆਂ ਚਾਲਾਂ ਨੂੰ ਸਮਝਦੀ ਆ ਔਰ ਰਾਜਸੀ ਭਾਵਨਾ ਲਈ ਜੋ ਵੀ ਇਹ ਚਾਪਲੂਸੀ ਕਰ ਰਿਹਾ ਵਾ, ਹੱਦੋਂ ਵੱਧ ਚਾਪਲੂਸੀ ਕਰ ਰਿਹਾ, ਇਹ ਮਾੜੀ ਆ, ਗੈਰ ਵਾਜਬ ਆ, ਇਹਨੂੰ ਨਹੀਂ ਕਰਨੀ ਚਾਹੀਦੀ। ਦੀ ਵਕੀਲ ਬਣ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਦਿੱਲੀ ਕਮੇਟੀ ਨੂੰ ਸਵਾਲ ਪੁੱਛਦਾ ਕਿ ਪੁਨੀਤ ਸਾਹਨੀ ਲਗਾਤਾਰ ਸਿੱਖਾਂ ਦੇ ਕਕਾਰਾਂ ਦੇ ਉੱਤੇ, ਸਿੱਖਾਂ ਦੇ ਉੱਤੇ ਸਵਾਲ ਚੁੱਕਦਾ, ਸ਼ਰੇਆਮ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਕਹਿੰਦਾ। ਕਦੀ ਤੁਸੀਂ ਕੌਮ ਦੇ ਵਕੀਲ ਬਣ ਕੇ ਪੁਨੀਤ ਸਾਹਨੀ ਤੇ ਕੇਸ ਕੀਤਾ? ਪੁਨੀਤ ਸਾਹਨੀ ਦਾ ਜਵਾਬ ਦਿੱਤਾ? ਤੁਸੀਂ ਸਿਰਫ ਤੇ ਸਿਰਫ ਇੱਕ ਮਨਜਿੰਦਰ ਸਿਰਸਾ, ਜਿਹਦੇ ਖਿਲਾਫ ਬੀਜੇਪੀ ਵਿੱਚ ਜਾਣ ਤੋਂ ਪਹਿਲਾਂ ਲੁੱਕਆਊਟ ਨੋਟਿਸ ਜਾਰੀ ਹੋ ਵੀ ਭੱਜ ਨਾ ਜਾਵੇ, ਇਹੋ ਜਿਹੇ ਬੇਈਮਾਨ ਜਿਹਦੇ ਤੇ ਕਈ ਕੇਸ ਚੱਲਦੇ ਆ, ਉਹ ਬੰਦੇ ਨੂੰ ਬਚਾਉਣ ਦੇ ਲਈ ਤੁਸੀਂ ਪੂਰੀ ਦਿੱਲੀ ਕਮੇਟੀ ਜਿਹੜੀ ਧੱਕੀ ਹੋਈ ਆ। ਦਿੱਲੀ ਕਮੇਟੀ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਬਣੀ ਆ ਜਾਂ ਮਨਜਿੰਦਰ ਸਿਰਸੇ ਦੇ ਪ੍ਰਚਾਰ ਲਈ ਬਣੀ ਆ, ਉਹਦੇ ਬਚਾਅ ਦੇ ਲਈ ਬਣੀ ਆ? ਤੁਸੀਂ ਕਿਹੜੇ ਸਿਰਸੇ ਨੂੰ ਬਚਾਉਣ ਦੇ ਲਈ ਇਹ ਸਾਰੀ ਆਪਣੀ ਤਾਕਤ ਜਿਹੜੀ ਆ ਝੋਕ ਰਹੇ ਹੋ? ਇਹ ਤਾਕਤ ਜਿਹੜੀ ਆ ਸਿੱਖ ਧਰਮ ਦੇ ਪ੍ਰਚਾਰ ਤੇ ਲਾਓ। ਇਹ ਜਿਹੜੀ ਤਾਕਤ ਆ, ਜਿਹੜੇ ਸਿੱਖ ਧਰਮ ਦੇ ਉੱਤੇ ਸਵਾਲ ਚੁੱਕਦੇ ਆ, ਸਾਡੇ ਕਕਾਰਾਂ ਤੇ ਸਵਾਲ ਚੁੱਕਦੇ ਆ, ਪੁਨੀਤ ਸਾਹਨੀ ਵਰਗੇ ਜਾਂ ਕਈ ਹੋਰ, ਉਹਨਾਂ ਦਾ ਜਵਾਬ ਦੇਣ ਤੇ ਲਾਓ। ਜਿਹੜਾ ਸੰਗਤ ਦਾ ਪੈਸਾ ਆ ਰਿਹਾ ਨਾ ਤੁਹਾਡੇ ਕੋਲ ਗੁਰੂ ਦੀ ਗੋਲਕ 'ਚ, ਇਹ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ, ਗੁਰਦੁਆਰਿਆਂ ਦੇ ਪ੍ਰਬੰਧ ਤੇ ਗੁਰਦੁਆਰੇ ਲਈ ਆ ਰਿਹਾ, ਨਾ ਕਿ ਮਨਜਿੰਦਰ ਸਿਰਸੇ ਲਈ ਆ ਰਿਹਾ। ਜਿਹੜੀ ਵੀ ਇਹ ਟਿੱਪਣੀ ਕਰੂਗਾ, ਆਪਣੀ ਰਾਜਸੀ ਭੁੱਖ ਲਈ ਕਰੂਗਾ, ਸਵਾਰਥ ਲਈ ਕਰੂ। ਜਦੋਂ ਅੰਗਰੇਜ਼ ਆਏ ਆ ਤੇ ਕੁਛ ਜਿਹੜੇ ਸਾਡੇ ਇੱਥੇ ਅੰਗਰੇਜ਼ ਪੱਖੀ ਲੋਕ ਸੀ, ਉਹਨਾਂ ਨੇ ਕਹਿਤਾ ਸੀ ਵੀ ਇਤਿਹਾਸ 'ਚ ਲਿਖਿਆ ਹੋਇਆ ਵੀ ਟੋਪੀ ਵਾਲੇ ਸਿੱਖ ਆਉਣਗੇ। ਬਾਅਦ ਵਿੱਚ ਸਿੱਖਾਂ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ। ਸਿੱਖਾਂ ਦੇ ਇਤਿਹਾਸ ਦੀ ਪੇਸ਼ਾਕਾਰੀ ਇਦਾਂ ਕਰਨੀ ਜਿਵੇਂ ਸਿੱਖ ਮੁਸਲਮਾਨਾਂ ਦੇ ਜਾਂ ਕਿਸੇ ਹੋਰ ਦੇ ਦੁਸ਼ਮਣ ਹੋਣ, ਇਹ ਬਿਲਕੁਲ ਗੈਰ ਵਾਜਬ। ਮਨਜਿੰਦਰ ਸਿਰਸੇ ਨੂੰ ਬਾਜ ਆਉਣਾ ਚਾਹੀਦਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਜਿਵੇਂ ਦਿੱਲੀ ਦੇ ਵਿੱਚ ਮਨਜਿੰਦਰ ਸਿਰਸੇ ਵੱਲੋਂ ਕੀਤੀ ਗਈ ਬਿਆਨਬਾਜ਼ੀ, ਉਹ ਚਰਚਾ ਦਾ ਵਿਸ਼ਾ ਬਣੀ ਹੋਈ ਆ। ਮਨਜਿੰਦਰ ਸਿਰਸੇ ਦੀ ਜਿਹੜੀ ਬਿਆਨਬਾਜ਼ੀ ਆ, ਉਹ ਇਤਿਹਾਸ ਦੀ ਜਿਹੜੀ ਪੇਸ਼ਾਕਾਰੀ ਆ, ਉਹ ਬੇਈਮਾਨੀ ਭਰੇ ਢੰਗ ਦੇ ਨਾਲ ਪੇਸ਼ ਕਰਨ ਕਰਕੇ ਆ, ਗਲਤ ਭਾਵਨਾ ਕਰਕੇ ਆ ਤੇ ਆਪਣੇ ਸਵਾਰਥ ਲਈ। ਇਸ ਕਰਕੇ ਸਿੱਖ ਇਹਦੇ ਤੇ ਵੱਡੇ ਇਤਰਾਜ਼ ਜਿਹੜੇ ਉਹ ਕਰ ਰਿਹਾ, ਕਿਉਂਕਿ ਸਿੱਖਾਂ ਦਾ ਕਦੀ ਵੀ ਇਹ ਫਲਸਫਾ ਨਹੀਂ ਰਿਹਾ ਵੀ ਅਸੀਂ ਕਿਸੇ ਵੀ ਧਰਮ ਦੇ ਸਥਾਨ ਦੀ ਬੇਅਦਬੀ ਕਰੀਏ ਜਾਂ ਉਹਨੂੰ ਢਾਉਣ ਦੀ ਸਾਡੇ 'ਚ ਭਾਵਨਾ ਹੋਵੇ। ਹਾਂ, ਠੀਕ ਆ, ਵਕਤ ਵਕਤ ਦੇ ਉੱਤੇ ਕੁਛ ਰਾਜਸੀ ਸਮਝੌਤੇ ਹੁੰਦੇ ਆ ਤੇ ਸਰਦਾਰ ਬਘੇਲ ਸਿੰਘ ਹੁਣਾਂ ਨੇ, ਸਰਦਾਰ ਚੜ੍ਹਤ ਸਿੰਘ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਮਤਲਬ ਜਦੋਂ ਖਾਲਸਾ ਪੰਥ ਨੇ ਦਿੱਲੀ ਫਤਿਹ ਕੀਤੀ ਤੇ ਦਿੱਲੀ ਫਤਿਹ ਕਰਨ ਤੋਂ ਬਾਅਦ ਉਹਨਾਂ ਨੇ ਸਮਝੌਤੇ ਦੇ ਤਹਿਤ ਸ਼ਾਹ ਆਲਮ ਦੇ ਨਾਲ ਜਿਹੜਾ ਸਮਝੌਤਾ ਹੋਇਆ ਵੀ ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਆ, ਗੁਰਦੁਆਰਿਆਂ ਦੀ ਉਸਾਰੀ ਹੋਊਗੀ ਤੇ ਉਸਾਰੀ ਜਿੰਨਾ ਚਿਰ ਹੁੰਦੀ ਨਹੀਂ ਬਘੇਲ ਸਿੰਘ ਹੋਣੀਂ ਨਹੀਂ ਜਾਣਗੇ। ਤੇ ਉੱਥੇ ਫਿਰ ਆਪ ਹੀ ਸਰਕਾਰ ਨੇ ਥਾਵਾਂ ਦੀ ਨਿਸ਼ਾਨਦੇਹੀ ਕਰਵਾਈ ਹੈ ਸਮਝੌਤੇ ਦੇ ਤਹਿਤ। ਔਰ ਸਾਡੇ ਇਤਿਹਾਸ 'ਤੇ ਇਹ ਵੀ ਜ਼ਿਕਰ ਆ ਵੀ ਘੱਟੋ ਘੱਟ ਸੌ ਕਾਜ਼ੀ ਜਾਂ ਉਹਨਾਂ ਦੇ ਜਿਹੜੇ ਫਿਲਾਸਫਰ ਸੀ, ਉਹਨਾਂ ਨੇ ਆਪ ਦਸਤਖਤ ਕਰਕੇ ਦਿੱਤੇ ਵੀ ਇੱਥੇ ਤੁਸੀਂ ਉਸਾਰੀ ਕਰ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਤੋ ਜਦੋਂ ਬਹੁਤ ਸੁਹਿਰਦਤਾ ਭਰੇ ਮਾਹੌਲ ਦੇ ਨਾਲ ਗੁਰਦੁਆਰਿਆਂ ਦੀ ਉਸਾਰੀ ਹੋਈ ਆ, ਉਸ ਸੁਹਿਰਦਤਾ ਭਰੇ ਮਾਹੌਲ ਤੋਂ ਪਰੇ ਹਟ ਕੇ ਸਿਰਸਾ ਜਿਹੜਾ ਅੱਜ ਇਹ ਕਹਿ ਰਿਹਾ ਕਿ ਉੱਥੇ ਗੁਰਦੁਆਰਾ ਸਾਹਿਬ 'ਚ ਮਸਜਿਦ ਧਵਸਤ ਕਰਤੀ ਤੇ ਫਿਰ ਉੱਥੇ ਗੁਰਦੁਆਰਾ ਬਣਾਇਆ, ਇਹ ਤਰੀਕੇ ਦੇ ਨਾਲ ਸਿੱਖਾਂ ਨੇ ਕੁਛ ਨਹੀਂ ਕੀਤਾ। ਜੇ ਕੋਈ ਮਾਮਲਾ ਹੈਗਾ ਵੀ ਤੇ ਸਿੱਖਾਂ ਨੇ ਬਹੁਤ ਸ਼ਾਂਤੀ ਦੇ ਨਾਲ, ਬੜੇ ਸਹਿਜ ਦੇ ਨਾਲ ਔਰ ਸਿੱਖ ਨੀਤੀ ਦੇ ਤਹਿਤ ਉਹਨੂੰ ਸੁਲਝਾਇਆ। ਸੁਲਝਾਉਣ ਤੋਂ ਬਾਅਦ ਉੱਥੇ ਫਿਰ ਗੁਰਦੁਆਰਾ ਸਾਹਿਬ ਬਣਿਆ, ਕਿਉਂਕਿ ਇਹ ਤੇ ਸਾਰੇ ਜਾਣਦੇ ਵੀ ਜਿਹੜਾ ਗੁਰਦੁਆਰਾ ਰਕਾਬਗੰਜ ਸਾਹਿਬ ਆ, ਇਹ ਭਾਈ ਲੱਖੀ ਸ਼ਾਹ ਵਣਜਾਰਾ ਜੀ, ਜਿਹੜੇ ਕਿ ਇੱਕ ਲੁਬਾਣਾ ਸਿੱਖ ਸੀ, ਉਹਨਾਂ ਦਾ ਘਰ ਸੀ ਔਰ ਉਹਨਾਂ ਨੇ ਗੁਰੂ ਪਾਤਸ਼ਾਹ ਦੇ ਧੜ ਦੇ ਅਦਬ ਸਤਿਕਾਰ ਦੇ ਲਈ, ਪਾਤਸ਼ਾਹ ਜਿਹੜੇ ਧਰਮ ਦੀ ਚਾਦਰ ਆ, ਉਹਨਾਂ ਦੇ ਅਦਬ ਸਤਿਕਾਰ ਦੇ ਵਾਸਤੇ ਉਹਨਾਂ ਨੇ ਘਰ ਨੂੰ ਅੱਗ ਲਾ ਕੇ ਤੇ ਫੇਰ ਪਾਤਸ਼ਾਹ ਦੇ ਧੜ ਦਾ ਸੰਸਕਾਰ ਕੀਤਾ ਸੀ। ਇਹੋ ਹੀ ਉੱਥੇ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ। ਪਰ ਜਿਸ ਤਰੀਕੇ ਦੀ ਪੇਸ਼ਕਾਰੀ ਅੱਜ ਮਨਜਿੰਦਰ ਸਿਰਸੇ ਦੀ, ਇਹ ਬੜੀ ਗਲਤ ਆ। ਇਹ ਬਿਲਕੁਲ ਉਸੇ ਤਰੀਕੇ ਦੀ ਆ ਜਿਵੇਂ ਕੋਈ ਕਵੇ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਜਦੋਂ ਮਜਲੂਮ ਹਿੰਦੂ ਹਿੰਦੂ ਆਏ, ਉਹਨਾਂ ਨੇ ਤਿਲਕ ਜੰਜੂ ਦੀ ਰਾਖੀ ਲਈ ਆਖਿਆ, ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਲਈ, ਉਹਨਾਂ ਦੇ ਹੱਕਾਂ ਲਈ, ਮਨੁੱਖੀ ਅਧਿਕਾਰਾਂ ਲਈ ਮਜਲੂਮ ਜਾਣ ਕੇ ਉਹਨਾਂ ਦੀ ਮਦਦ ਕੀਤੀ, ਕਿਉਂਕਿ ਮਜਲੂਮ ਉਦੋਂ ਜਨੇਊ ਵਾਲੇ ਸੀ। ਪਰ ਜੇ ਕੋਈ ਆਖੇ ਕਿ ਸਿਰਫ ਹਿੰਦੂਆਂ ਵਾਸਤੇ ਨਹੀਂ, ਜੇ ਕੋਈ ਮਜਲੂਮ ਮੁਸਲਮਾਨ ਵੀ ਹੁੰਦਾ ਤੇ ਪਾਤਸ਼ਾਹ ਦੇ ਘਰ ਦਾ ਜਿਹੜਾ ਸਿਧਾਂਤ ਉਹਨਾਂ ਦੀ ਵੀ ਮਦਦ ਕਰਨੀ, ਕਿਉਂਕਿ ਉਹ ਤੇ ਮਜਲੂਮਾਂ ਦੇ ਰੱਖਿਅਕ ਆ ਪਾਤਸ਼ਾਹ। ਠੀਕ ਆ ਵੀ ਉਸ ਵੇਲੇ ਹਿੰਦੂ ਕਦੀ ਭੁੱਲਣ ਨਾ, ਮਜਲੂਮ ਹਿੰਦੂ ਹੀ ਤੇ ਪਾਤਸ਼ਾਹ ਨੇ ਜੰਜੂ ਤੇ ਇਹਨਾਂ ਦਾ ਤਿਲਕ ਬਚਾਤਾ, ਜੇ ਹੋਰ ਕੋਈ ਹੁੰਦਾ ਤੇ ਉਹਨਾਂ ਲਈ ਕਰਦੇ। ਪਰ ਜਿਵੇਂ ਉਸ ਤਰੀਕੇ ਨੂੰ ਵਰਤਿਆ ਜਾਂਦਾ ਵਾ ਵੀ ਉਹ ਸਾਡੇ ਲਈ ਹੀ ਸਿਰਫ, ਜਾਂ ਸਿੱਖ ਜਾਂ ਖਾਲਸਾ ਪੰਥ ਇਹ ਇੱਕ ਸਾਡੀ ਫੌਜ ਆ, ਸਾਡੀ ਰੱਖਿਆ ਲਈ ਬਣਿਆ, ਇਹ ਸਾਰੀਆਂ ਗੱਲਾਂ ਕੀ ਹੁੰਦੀਆਂ ਵੀ ਸਿੱਖਾਂ ਦੀ ਫਿਰ ਇੱਕ ਵੱਖਰੀ ਕੌਮੀਅਤ ਨਹੀਂ ਆ, ਵੱਖਰੀ ਪਛਾਣ ਨਹੀਂ ਆ। ਮਨਜਿੰਦਰ ਸਿਰਸਾ ਜਿਹੜਾ ਵਾ ਉਹ ਇਤਿਹਾਸ ਨੂੰ ਗਲਤ ਤਰੀਕੇ ਦੇ ਨਾਲ ਵਰਤ ਰਿਹਾ ਔਰ ਕੋਈ ਅਯੁੱਧਿਆ ਦੇ ਵਿੱਚ ਜੋ ਵਾਪਰਿਆ ਵਾ ਉਹਨੂੰ ਜਾਇਜ਼ ਠਹਿਰਾਉਣ ਦੇ ਲਈ ਸਿੱਖ ਇਤਿਹਾਸ ਨੂੰ ਅੱਗੇ ਲੈ ਕੇ ਆ ਰਿਹਾ, ਜਦੋਂ ਕਿ ਸਿੱਖ ਇਤਿਹਾਸ ਇਦਾਂ ਦਾ ਹੈ ਨਹੀਂ। ਇਸ ਕਰਕੇ ਸਿੱਖ ਕੌਮ ਜਿਹੜੀ ਆ ਮਨਜਿੰਦਰ ਸਿਰਸੇ ਦੀਆਂ ਚਾਲਾਂ ਨੂੰ ਸਮਝਦੀ ਆ ਔਰ ਰਾਜਸੀ ਭਾਵਨਾ ਲਈ ਜੋ ਵੀ ਇਹ ਚਾਪਲੂਸੀ ਕਰ ਰਿਹਾ ਵਾ, ਹੱਦੋਂ ਵੱਧ ਚਾਪਲੂਸੀ ਕਰ ਰਿਹਾ, ਇਹ ਮਾੜੀ ਆ, ਗੈਰ ਵਾਜਬ ਆ, ਇਹਨੂੰ ਨਹੀਂ ਕਰਨੀ ਚਾਹੀਦੀ। ਦੂਜੀ ਗੱਲ, ਇਹਦੀਆਂ ਟਿੱਪਣੀਆਂ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਜਿਹੜੀ ਪ੍ਰਬੰਧਕ ਕਮੇਟੀ ਇੱਕਦਮ ਹਰਕਤ ਚ ਆਈ ਆ ਔਰ ਇਹਦੀ ਵਕੀਲ ਬਣ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਉਹ ਜਿਹੜਾ ਉਹਨਾਂ ਦਾ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਆ ਜਸਪ੍ਰੀਤ ਸਿੰਘ ਕਰਮਸਾਰ ਹੋਵੇ ਜਾਂ ਹੋਰ ਵੀ ਇਹਨਾਂ ਦੀਆਂ ਵੱਖ-ਵੱਖ ਸਾਈਟਾਂ ਤੇ ਇਹ ਦੱਸਿਆ ਜਾ ਰਿਹਾ ਕਿ ਮਨਜਿੰਦਰ ਸਿਰਸਾ ਸਹੀ ਆ। ਮੈਂ ਦਿੱਲੀ ਕਮੇਟੀ ਨੂੰ ਸਵਾਲ ਪੁੱਛਦਾ ਕਿ ਪੁਨੀਤ ਸਾਹਨੀ ਲਗਾਤਾਰ ਸਿੱਖਾਂ ਦੇ ਕਕਾਰਾਂ ਦੇ ਉੱਤੇ, ਸਿੱਖਾਂ ਦੇ ਉੱਤੇ ਸਵਾਲ ਚੁੱਕਦਾ, ਸ਼ਰੇਆਮ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਕਹਿੰਦਾ, ਕਦੀ ਤੁਸੀਂ ਕੌਮ ਦੇ ਵਕੀਲ ਬਣ ਕੇ ਪੁਨੀਤ ਸਾਹਨੀ ਤੇ ਕੇਸ ਕੀਤਾ? ਪੁਨੀਤ ਸਾਹਨੀ ਦਾ ਜਵਾਬ ਦਿੱਤਾ? ਤੁਸੀਂ ਸਿਰਫ ਤੇ ਸਿਰਫ ਇੱਕ ਮਨਜਿੰਦਰ ਸਿਰਸਾ ਜਿਹਦੇ ਖਿਲਾਫ ਬੀਜੇਪੀ ਵਿੱਚ ਜਾਣ ਤੋਂ ਪਹਿਲਾਂ ਲੁੱਕਆਊਟ ਨੋਟਿਸ ਜਾਰੀ ਹੋ ਵੀ ਭੱਜ ਨਾ ਜਾਵੇ, ਇਹੋ ਜਿਹੇ ਬੇਈਮਾਨ ਜਿਹਦੇ ਤੇ ਕਈ ਕੇਸ ਚੱਲਦੇ ਆ, ਉਹ ਬੰਦੇ ਨੂੰ ਬਚਾਉਣ ਦੇ ਲਈ ਤੁਸੀਂ ਪੂਰੀ ਦਿੱਲੀ ਕਮੇਟੀ ਜਿਹੜੀ ਧੱਕੀ ਹੋਈ ਆ। ਦਿੱਲੀ ਕਮੇਟੀ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਬਣੀ ਆ ਜਾਂ ਮਨਜਿੰਦਰ ਸਿਰਸੇ ਦੇ ਪ੍ਰਚਾਰ ਲਈ ਬਣੀ ਆ, ਉਹਦੇ ਬਚਾਅ ਦੇ ਲਈ ਬਣੀ ਆ? ਤੋ ਮੈਂ ਦਿੱਲੀ ਗੁਰਦੁਆਰਾ ਕਮੇਟੀ ਨੂੰ ਵੀ ਬੇਨਤੀ ਕਰਦਾ ਕਿ ਸਿੱਖਾਂ ਦੀ ਇੱਕ ਇਹ ਵੱਡੀ ਸੰਸਥਾ ਵਾ, ਤੁਸੀਂ ਕਿਹੜੇ ਸਿਰਸੇ ਨੂੰ ਬਚਾਉਣ ਦੇ ਲਈ ਇਹ ਸਾਰੀ ਆਪਣੀ ਤਾਕਤ ਜਿਹੜੀ ਆ ਝੋਕ ਰਹੇ ਹੋ? ਇਹ ਤਾਕਤ ਜਿਹੜੀ ਆ ਸਿੱਖ ਧਰਮ ਦੇ ਪ੍ਰਚਾਰ ਤੇ ਲਾਓ। ਇਹ ਜਿਹੜੀ ਤਾਕਤ ਆ, ਜਿਹੜੇ ਸਿੱਖ ਧਰਮ ਦੇ ਉੱਤੇ ਸਵਾਲ ਚੁੱਕਦੇ ਆ, ਸਾਡੇ ਕਕਾਰਾਂ ਤੇ ਸਵਾਲ ਚੁੱਕਦੇ ਆ, ਪੁਨੀਤ ਸਾਹਨੀ ਵਰਗੇ ਜਾਂ ਕਈ ਹੋਰ, ਉਹਨਾਂ ਦਾ ਜਵਾਬ ਦੇਣ ਤੇ ਲਾਓ। ਤੁਸੀਂ ਜਿਹੜਾ ਸੰਗਤ ਦਾ ਪੈਸਾ ਆ ਰਿਹਾ ਨਾ ਤੁਹਾਡੇ ਕੋਲ ਗੁਰੂ ਦੀ ਗੋਲਕ 'ਚ, ਇਹ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ, ਗੁਰਦੁਆਰਿਆਂ ਦੇ ਪ੍ਰਬੰਧ ਤੇ ਗੁਰਦੁਆਰੇ ਲਈ ਆ ਰਿਹਾ, ਨਾ ਕਿ ਮਨਜਿੰਦਰ ਸਿਰਸੇ ਲਈ ਆ ਰਿਹਾ। ਇਹਦੇ ਵਕੀਲ ਨਾ ਬਣੋ, ਕਿਉਂਕਿ ਕੌਮ ਇਹ ਸਾਰਾ ਕੁਝ ਦੇਖ ਰਹੀ ਆ। ਔਰ ਜਿਹੜੇ ਤਰੀਕੇ ਦੇ ਨਾਲ ਅੱਜ ਤੁਹਾਡੀ ਭੂਮਿਕਾ ਵਾ ਮਨਜਿੰਦਰ ਸਿਰਸੇ ਦੇ ਵਕੀਲ ਬਣ ਕੇ ਵਿਚਰਨਾ, ਇਹ ਕੌਮ ਨੇ ਦੇਖੋ ਬਰਦਾਸ਼ਤ ਨਹੀਂ ਕਰਨਾ। ਸਾਡਾ ਜਿਹੜਾ ਸਿੱਖ ਇਤਿਹਾਸ ਆ, ਇਹਦੀ ਪੇਸ਼ਕਾਰੀ ਸਹਿਜ ਆ। ਸਿੱਖਾਂ ਨੇ ਜੇ ਕੋਈ ਮਸਲਾ ਆਇਆ ਵੀ ਆ ਨਾ ਉਸ ਵੇਲੇ ਜਦੋਂ ਰਕਾਬਗੰਜ ਸਾਹਿਬ ਗੁਰਦੁਆਰਾ ਬਣਾਇਆ, ਉਹਨੂੰ ਬੜੇ ਸਹਿਜ ਨਾਲ, ਬੜੇ ਵਿਵੇਕ ਨਾਲ ਔਰ ਸਿੱਖ ਨੀਤੀ ਦੇ ਨਾਲ ਸੁਲਝਾਇਆ ਹੀ, ਨਾ ਕਿ ਅੱਜ ਤੁਸੀਂ ਜਿਹੜੇ ਤਰੀਕੇ ਦੇ ਨਾਲ ਸਿੱਖ ਇਤਿਹਾਸ ਨੂੰ ਇੱਕ ਪਾਸੇ ਲਈ ਜਾ ਰਹੇ ਹੋ, ਇਸ ਤਰੀਕੇ ਨਾਲ ਉਹਨਾਂ ਨੇ ਨਹੀਂ ਸੁਲਝਾਇਆ ਸੀ। ਤਾਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਬਹੁਤ ਸਾਰੇ ਅਰਬ ਮੁਲਕਾਂ ਦੇ ਵਿੱਚ ਵੀ ਸਾਡੇ ਸਿੱਖ ਭਰਾ ਕੰਮ ਕਰਦੇ ਆ। ਇਹ ਦੇਖਣ ਤੋਂ ਮਨਜਿੰਦਰ ਸਿਰਸਾ ਸਿੱਖ ਦਿਸਦਾ ਵਾ, ਪਰ ਇਹਦੀ ਸੋਚ ਸਿੱਖਾਂ ਵਾਲੀ ਨਹੀਂ ਹੈਗੀ। ਇਹ ਸੰਘ ਦੀ ਵਿਚਾਰਧਾਰਾ ਨੂੰ ਅਪਣਾ ਚੁੱਕਾ। ਇਹਦੇ ਵੱਲੋਂ ਕੀਤੀਆਂ ਟਿੱਪਣੀਆਂ ਦੋ ਕੌਮਾਂ ਦੇ ਵਿੱਚ ਵੈਰ ਵਿਰੋਧ ਵਧਾਉਂਦੀਆਂ। ਇਸ ਕਰਕੇ ਸੋ ਮੋਟੋ ਲੈਂਦਿਆਂ ਇਹਦੇ ਉੱਤੇ ਸਿੱਖ ਧਰਮ ਦੇ ਪ੍ਰਤੀ ਕੋਈ ਵੀ ਟਿੱਪਣੀ ਕਰਨ ਦੇ ਉੱਤੇ ਪਾਬੰਦੀ ਲੱਗਣੀ ਚਾਹੀਦੀ ਆ, ਕਿਉਂਕਿ ਜਿਹੜੀ ਵੀ ਇਹ ਟਿੱਪਣੀ ਕਰੂਗਾ ਆਪਣੀ ਰਾਜਸੀ ਭੁੱਖ ਲਈ ਕਰੂਗਾ, ਸਵਾਰਥ ਲਈ ਕਰੂਗਾ। ਇਹ ਉਦਾਂ ਹੀ ਗੱਲ ਆ, ਜਦੋਂ ਅੰਗਰੇਜ਼ ਆਏ ਆ ਤੇ ਕੁਛ ਜਿਹੜੇ ਸਾਡੇ ਇੱਥੇ ਅੰਗਰੇਜ਼ ਪੱਖੀ ਲੋਕ ਸੀ, ਉਹਨਾਂ ਨੇ ਕਹਿਤਾ ਸੀ ਵੀ ਇਤਿਹਾਸ 'ਚ ਲਿਖਿਆ ਹੋਇਆ ਵੀ ਟੋਪੀ ਵਾਲੇ ਸਿੱਖ ਆਉਣਗੇ। ਬਾਅਦ ਵਿੱਚ ਸਿੱਖਾਂ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ। ਸਿੱਖ ਜਿਹੜਾ ਸਹਿਜ ਆ, ਸਾਡੇ ਸਿਧਾਂਤ ਆ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਸਿੱਖ ਕਿਸੇ ਦੇ ਨਾਲ ਵੀ ਧੱਕਾ ਹੋ ਰਿਹਾ ਵੇ ਉਹਦੇ ਖਿਲਾਫ ਆ। ਸਿੱਖ ਦਾ ਕਿਸੇ ਨਾਲ ਵੈਰ ਨਹੀਂ, ਸਿੱਖ ਨਿਰਵੈਰ ਆ। ਸਿੱਖ ਸਾਰਿਆਂ ਨੂੰ ਕਲਾਵੇ ਦੇ ਵਿੱਚ ਲੈਂਦਾ, ਪਰ ਸਿੱਖਾਂ ਦੇ ਇਤਿਹਾਸ ਦੀ ਪੇਸ਼ਾਕਾਰੀ ਇਦਾਂ ਕਰਨੀ ਜਿਵੇਂ ਸਿੱਖ ਮੁਸਲਮਾਨਾਂ ਦੇ ਜਾਂ ਕਿਸੇ ਹੋਰ ਦੇ ਦੁਸ਼ਮਣ ਹੋਣ, ਇਹ ਬਿਲਕੁਲ ਗੈਰ ਵਾਜਬ ਆ। ਔਰ ਮਨਜਿੰਦਰ ਸਿਰਸੇ ਨੂੰ ਬਾਜ ਆਉਣਾ ਚਾਹੀਦਾ ਇਹੋ ਜਿਹੀਆਂ ਹਰਕਤਾਂ ਤੋਂ। ਰਾਜਸੀ ਤਰੱਕੀ ਕਰਨੀ ਉਹ ਰੱਜ ਰੱਜ ਕੇ ਕਰੇ, ਪਰ ਧਰਮ ਨੂੰ ਪੌੜੀ, ਧਰਮ ਨੂੰ ਡੰਡਾ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਧਰਮ ਜਿਹੜਾ ਸਮੂਹਕ ਤੌਰ ਤੇ ਕੌਮ ਦੀਆਂ ਭਾਵਨਾਵਾਂ ਦਾ ਮਸਲਾ ਹੁੰਦਾ ਤੇ ਗੁਰੂ ਤੋਂ ਵੀ ਡਰਨਾ ਚਾਹੀਦਾ। ਗੁਰੂ ਪਾਤਸ਼ਾਹ ਸਾਰਾ ਕੁਝ ਦੇਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।